ਸੋਸ਼ਲ ਮੀਡੀਆ ਦੇ ਉੱਤੇ ਦਿਖਣ ਵਾਲੀ ਚਕਾਚੌਂਧ ਵਾਲੀ ਜ਼ਿੰਦਗੀ ਜ਼ਰੂਰੀ ਨਹੀਂ ਹੁੰਦਾ ਕਿ ਇਹ ਸਾਰਾ ਕੁਝ ਸੱਚ ਹੋਵੇ। ਕਈ ਵਾਰੀ ਪਰਦੇ ਦੇ ਪਿੱਛੇ ਦੀ ਸੱਚਾਈ ਕੁਝ ਹੋਰ ਹੁੰਦੀ ਹੈ। ਐਸੇ ਤਰ੍ਹਾਂ ਹਰਿਆਣਾ ਦੀ ਰਹਿਣ ਵਾਲੀ ਪੁਸ਼ਪਾ ਨਰਵਾਲ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਫੇਮਸ ਸੀ। ਚਾਹੇ YouTube ਹੋਵੇ, ਚਾਹੇ Facebook ਹੋਵੇ, ਚਾਹੇ Instagram ਹੋਵੇ, ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਉਹਦੀਆਂ ਵੀਡੀਓਜ਼ ਦੇਖੀਆਂ ਜਾਂਦੀਆਂ ਸੀ, ਲੱਖਾਂ ਦੀ ਗਿਣਤੀ ਦੇ ਵਿੱਚ ਉਹਦੇ ਫਾਲੋਅਰ ਸੀ, ਜਿਹਦੇ ਕਰਕੇ ਪੁਸ਼ਪਾ ਨਰਵਾਲ ਨੂੰ ਕੁਝ ਪੈਸੇ ਬਣਨੇ ਵੀ ਸ਼ੁਰੂ ਹੋ ਗਏ ਸੀ। ਪਰ ਉਹ ਇਹ ਗੱਲ ਨਹੀਂ ਜਾਣਦੀ ਸੀ ਕਿ ਸੋਸ਼ਲ ਮੀਡੀਆ ਦੇ ਉੱਤੇ ਫੇਮਸ ਹੋਣ ਤੋਂ ਬਾਅਦ ਉਹਦੀ ਜ਼ਿੰਦਗੀ ਸਿਰਫ ਦੋ ਸਾਲਾਂ ਦੀ ਹੀ ਰਹਿ ਜਾਊਗੀ। ਉਹਦੇ ਨਾਲ ਕੁਝ ਇਹੋ ਜਿਹਾ ਭਿਆਨਕ ਹੋ ਜਾਊਗਾ ਕਿ ਉਹਨੇ ਸੁਪਨੇ ਦੇ ਵਿੱਚ ਵੀ ਕਦੇ ਸੋਚਿਆ ਨਹੀਂ ਸੀ। ਦਰਅਸਲ ਇਹ ਸਾਰਾ ਕੁਝ ਸ਼ੁਰੂ ਹੁੰਦਾ ਆ ਨੌਂ ਸਾਲ ਪਹਿਲਾਂ। ਜਿਹੜੀ ਪੁਸ਼ਪਾ ਦੀ ਫੈਮਿਲੀ ਹੁੰਦੀ ਹੈ, ਉਹ ਇਹਦਾ ਵਿਆਹ ਕਰਨ ਦੇ ਲਈ ਇੱਕ ਮੁੰਡਾ ਲੱਭ ਰਹੇ ਹੁੰਦੇ ਨੇ। ਇਸ ਤਰ੍ਹਾਂ ਪਰਿਵਾਰ ਵਾਲੇ ਪੁਸ਼ਪਾ ਦੇ ਲਈ ਮੁੰਡਾ ਲੱਭਦੇ ਹੋਏ ਉਹ ਹਰਿਆਣਾ ਦੇ ਜੀਂਦ ਦੇ ਵਿੱਚ ਰਹਿਣ ਵਾਲੇ ਪੰਕਜ ਤੱਕ ਪਹੁੰਚ ਜਾਂਦੇ ਨੇ। ਇਹ ਮੁੰਡਾ ਪੰਕਜ ਪਰਿਵਾਰ ਵਾਲਿਆਂ ਨੂੰ ਕਾਫੀ ਪਸੰਦ ਆਉਂਦਾ ਆ ਤੇ ਪੁਸ਼ਪਾ ਨੂੰ ਵੀ ਇਹ ਪਸੰਦ ਹੁੰਦਾ ਹੈ, ਤਾਂ ਇਸ ਕਰਕੇ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨਾਂ ਦੋਨਾਂ ਦਾ ਹੀ ਵਿਆਹ ਕਰ ਦਿੱਤਾ ਜਾਂਦਾ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਹੋਇਆ ਪੁਸ਼ਪਾ ਦਾ ਇਹ ਵਿਆਹ ਪੂਰਾ ਸਕਸੈਸਫੁਲ ਹੁੰਦਾ ਹੈ, ਸਭ ਕੁਝ ਵਧੀਆ ਚੱਲ ਰਿਹਾ ਹੁੰਦਾ ਹੈ। ਪੁਸ਼ਪਾ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੁੰਦੀ ਹੈ। ਸਮਾਂ ਨਿਕਲਦੇ ਨਿਕਲਦੇ ਹੁਣ ਆ ਜਾਂਦਾ ਦੋ ਹਜ਼ਾਰ ਤੇਈ। ਇਹ ਲੋਕਡਾਊਨ ਤੋਂ ਬਾਅਦ ਦਾ ਸਮਾਂ ਹੁੰਦਾ ਆ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਲੋਕਡਾਊਨ ਆਇਆ ਸੀ ਤਾਂ ਉਦੋਂ ਸਾਰੇ ਲੋਕ ਘਰਾਂ ਦੇ ਵਿੱਚ ਬੰਦ ਹੋ ਕੇ ਰਹਿ ਗਏ ਸੀ, ਸਾਰੇ ਪਰੇਸ਼ਾਨ ਹੋ ਗਏ ਸੀ। ਲੋਕਾਂ ਨੇ ਬਹੁਤ ਕੁਝ ਦੇਖ ਲਿਆ ਸੀ। ਜੋ ਇਹ ਪੁਸ਼ਪਾ ਸੀ, ਉਹ ਵੀ ਇਸੇ ਤਰ੍ਹਾਂ ਪਰੇਸ਼ਾਨ ਸੀ। ਤੇ ਦੂਜੀ ਗੱਲ ਇਹ ਵੀ ਸੀ ਕਿ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕੋਵਿਡ ਆਇਆ ਸੀ ਤਾਂ ਲੋਕ ਆਪਣੇ ਘਰਾਂ ਦੇ ਵਿੱਚ ਸੀ, ਕਰਨ ਦੇ ਲਈ ਉਹਨਾਂ ਦੇ ਕੋਲ ਕੋਈ ਕੰਮ ਨਹੀਂ ਸੀ, ਤਾਂ ਲੋਕ ਸੋਸ਼ਲ ਮੀਡੀਆ ਦੇ ਬਹੁਤ ਜ਼ਿਆਦਾ ਨੇੜੇ ਆ ਗਏ ਸੀ। ਸਾਰਾ ਦਿਨ ਉਹ ਘਰ ਦੇ ਵਿੱਚ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਸੀ ਤੇ ਜੋ ਇਹ ਪੁਸ਼ਪਾ ਸੀ, ਇਹ ਵੀ ਉਹਨਾਂ ਦੇ ਵਿੱਚੋਂ ਹੀ ਇੱਕ ਸੀ, ਜਿਹਦੇ ਚੱਲਦੇ ਜਦੋਂ ਕੋਵਿਡ ਖਤਮ ਹੁੰਦਾ ਆ, ਜੋ ਇਹ ਪੁਸ਼ਪਾ ਹੁੰਦੀ ਹੈ, ਇਹ ਵੀ ਵੀਡੀਓਜ਼ ਵਗੈਰਾ ਦੇਖਦੀ ਹੁੰਦੀ ਹੈ ਤੇ ਇਹ ਵੀ ਇੱਕ ਇਨਫਲੂਐਂਸਰ ਬਣਨ ਦਾ ਸੁਪਨਾ ਦੇਖਦੀ ਹੈ। ਹੁਣ ਇੱਥੇ ਸੁਪਨਾ ਦੇਖਣਾ ਤਾਂ ਕੋਈ ਗਲਤ ਨਹੀਂ ਸੀ। ਇਨਫੈਕਟ ਇੱਥੇ ਬਹੁਤ ਸਾਰੇ ਇਨਫਲੂਐਂਸਰ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਪੁਸ਼ਪਾ ਵੀ ਇਸੇ ਤਰ੍ਹਾਂ ਉੱਥੇ ਲੋਕਲ ਜੋ ਕ੍ਰੀਏਟਰ ਹੁੰਦੇ ਨੇ ਉਹਨਾਂ ਤੋਂ ਇਨਸਪਾਇਰ ਹੁੰਦੀ ਹੈ ਤੇ ਇਹ ਹਰਿਆਣਵੀ ਦੇ ਵਿੱਚ ਐਕਟਿੰਗ ਕਰਨਾ ਸ਼ੁਰੂ ਕਰ ਦਿੰਦੀ ਹੈ, ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੰਦੀ ਹੈ, ਰੀਲਾਂ ਬਣਾਉਣੀਆਂ ਸ਼ੁਰੂ ਕਰ ਦਿੰਦੀ ਹੈ। ਦੋ ਹਜ਼ਾਰ ਤੇਈ ਦੇ ਵਿੱਚ ਹੀ ਪੁਸ਼ਪਾ ਨਰਵਾਲ ਆਪਣਾ ਇੱਕ YouTube ਦੇ ਉੱਤੇ ਚੈਨਲ ਵੀ ਬਣਾਉਂਦੀ ਹੈ ਤੇ ਉਹਦੇ ਉੱਤੇ ਉਹ ਹਰਿਆਣਵੀ ਨਾਟਕ ਜੋ ਕਰਦੀ ਸੀ ਉਹ ਪਾਉਣੇ ਸ਼ੁਰੂ ਕਰ ਦਿੰਦੀ ਹੈ, ਵੀਡੀਓ ਪਾਉਣੀਆਂ ਸ਼ੁਰੂ ਕਰ ਦਿੰਦੀ ਹੈ। ਇਸ ਤੋਂ ਇਲਾਵਾ ਉਹ Facebook ਤੇ ਤੇ Instagram ਦੇ ਉੱਤੇ ਗਾਣਿਆਂ ਦੇ ਉੱਤੇ ਡਾਂਸ ਕਰਕੇ ਵੀਡੀਓ ਬਣਾਉਂਦੀ ਸੀ ਤੇ ਉਹ ਉੱਥੇ ਰੀਲਾਂ ਵੀ ਬਣਾਉਂਦੀ ਸੀ। ਜੋ ਉਹਦੇ ਹਰਿਆਣਵੀ ਨਾਟਕ ਹੁੰਦੇ ਸੀ, ਉਹਨਾਂ ਨੂੰ ਉਹ ਸ਼ਾਰਟ ਕਰਕੇ Facebook ਦੇ ਉੱਤੇ ਤੇ Instagram ਦੇ ਉੱਤੇ ਰੀਲਾਂ ਪਾਉਣ ਲੱਗਦੀ ਹੈ। ਦੇਖਦੇ ਹੀ ਦੇਖਦੇ ਜਦੋਂ ਸਮਾਂ ਲੰਘਦਾ ਆ ਤਾਂ ਜੋ ਪੁਸ਼ਪਾ ਹੁੰਦੀ ਹੈ, ਇਹਨੂੰ ਫੇਮ ਮਿਲਣਾ ਸ਼ੁਰੂ ਹੋ ਜਾਂਦਾ ਹੈ, ਇਹਦੀਆਂ ਵੀਡੀਓਜ਼ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਹਨੂੰ ਹਜੇ ਸੋਸ਼ਲ ਮੀਡੀਆ ਦੇ ਉੱਤੇ ਆਏ ਛੇ ਮਹੀਨੇ ਹੀ ਹੋਏ ਹੁੰਦੇ ਨੇ ਕਿ ਉਹਦੀਆਂ ਵੀਡੀਓਜ਼ ਵਧੀਆ ਚੱਲਣ ਲੱਗਦੀਆਂ ਨੇ।
ਹੁਣ ਆ ਜਾਂਦਾ ਆ ਦੋ ਹਜ਼ਾਰ ਚੌਵੀ। ਦੋ ਹਜ਼ਾਰ ਚੌਵੀ ਦੀ ਜਨਵਰੀ ਦੇ ਵਿੱਚ ਪੁਸ਼ਪਾ ਦੀ ਮੁਲਾਕਾਤ ਇੱਕ ਇਨਸਾਨ ਦੇ ਨਾਲ ਹੁੰਦੀ ਹੈ ਜਿਹਦਾ ਨਾਮ ਹੁੰਦਾ ਆ ਸੰਦੀਪ ਹਰਿਆਣਵੀ। ਇਹ ਜੋ ਸੰਦੀਪ ਸੀ, ਇਹਦੇ ਕੋਲ ਸ਼ੂਟਿੰਗ ਵਾਸਤੇ ਸਾਰਾ ਸਮਾਨ ਸੀ, ਇਹਦੇ ਕੋਲ ਕੈਮਰੇ ਵਗੈਰਾ ਵੀ ਸੀ ਤੇ ਜੋ ਉਹ ਐਡੀਟਿੰਗ ਵਾਸਤੇ ਸੌਫਟਵੇਅਰ ਹੁੰਦੇ ਨੇ ਉਹ ਵੀ ਸਾਰਾ ਕੁਝ ਸੀ। ਇਹ ਦੋਨੋਂ ਹੀ ਕੰਟੈਂਟ ਕ੍ਰੀਏਸ਼ਨ ਦੇ ਕੰਮ ਦੇ ਨਾਲ ਜੁੜੇ ਹੋਏ ਸੀ, ਤਾਂ ਇਸ ਕਰਕੇ ਇਹਨਾਂ ਦੀ ਆਪਸ ਦੇ ਵਿੱਚ ਦੋਸਤੀ ਵੀ ਹੋ ਜਾਂਦੀ ਹੈ। ਦੇਖਦੇ ਹੀ ਦੇਖਦੇ ਇਹਨਾਂ ਦੋਨਾਂ ਦੀ ਜੋ ਦੋਸਤੀ ਹੁੰਦੀ ਹੈ ਹੋਰ ਵੀ ਗੂੜ੍ਹੀ ਹੁੰਦੀ ਜਾਂਦੀ ਹੈ। ਕੁਝ ਮਹੀਨੇ ਹੋਰ ਲੰਘ ਜਾਂਦੇ ਨੇ ਤੇ ਫਿਰ ਸਮਾਂ ਆਉਂਦਾ ਆ ਅਗਸਤ ਤੇ ਸਤੰਬਰ ਦਾ। ਇਸ ਸਮੇਂ ਜੋ ਪੁਸ਼ਪਾ ਹੁੰਦੀ ਹੈ ਉਹ ਆਪਣੀ ਜ਼ਿੰਦਗੀ ਦਾ ਇੱਕ ਬਹੁਤ ਹੀ ਵੱਡਾ ਡਿਸੀਜਨ ਲੈਂਦੀ ਹੈ, ਸ਼ਾਇਦ ਜੋ ਉਸ ਨੂੰ ਨਹੀਂ ਲੈਣਾ ਚਾਹੀਦਾ ਸੀ। ਇਸ ਸਮੇਂ ਤੱਕ ਜੋ ਪੁਸ਼ਪਾ ਸੀ ਉਹਦੇ ਵਿਆਹ ਨੂੰ ਅੱਠ ਨੌਂ ਸਾਲ ਹੋ ਚੁੱਕੇ ਸੀ ਤੇ ਉਹਦੇ ਦੋ ਬੇਟੀਆਂ ਵੀ ਸੀ। ਇੱਕ ਦੀ ਉਮਰ ਸੀ ਦੋ ਸਾਲ ਤੇ ਦੂਸਰੀ ਦੀ ਉਮਰ ਸੀ ਸੱਤ ਸਾਲ। ਪਰ ਇਸ ਦੇ ਬਾਵਜੂਦ ਪੁਸ਼ਪਾ ਦੇ ਉੱਤੇ ਕੰਟੈਂਟ ਕ੍ਰੀਏਸ਼ਨ ਦਾ ਭੂਤ ਇੰਨਾ ਜ਼ਿਆਦਾ ਸਵਾਰ ਹੋ ਚੁੱਕਿਆ ਸੀ ਕਿ ਉਹ ਬਿਲਕੁਲ ਵੀ ਪਰਵਾਹ ਨਹੀਂ ਕਰਦੀ। ਉਹ ਜ਼ਿਆਦਾਤਰ ਘਰ ਤੋਂ ਬਾਹਰ ਹੀ ਰਹਿੰਦੀ ਸੀ, ਉਹਨੂੰ ਆਪਣੇ ਬੱਚਿਆਂ ਦੀ ਵੀ ਪਰਵਾਹ ਨਹੀਂ ਸੀ। ਉਹ ਆਪਣੀ ਟੀਮ ਦੇ ਬੰਦਿਆਂ ਦੇ ਨਾਲ, ਆਪਣੇ ਦੋਸਤਾਂ ਦੇ ਨਾਲ ਜਿੱਥੇ ਵੀ ਉਹਨੂੰ ਸ਼ੂਟ ਕਰਨ ਦਾ ਮੌਕਾ ਮਿਲਦਾ ਉਹ ਉੱਥੇ ਹੀ ਵੀਡੀਓ ਸ਼ੂਟ ਕਰ ਲੈਂਦੀ ਸੀ ਤੇ ਉਹ ਆਪਣੇ ਘਰ ਬਹੁਤ ਹੀ ਘੱਟ ਜਾਂਦੀ ਸੀ। ਇਹਨਾਂ ਦੀ ਇਹ ਦੋਸਤੀ ਬਹੁਤ ਹੀ ਗੂੜ੍ਹੇ ਪਿਆਰ ਦੇ ਵਿੱਚ ਬਦਲ ਜਾਂਦੀ ਹੈ ਤੇ ਫਿਰ ਇਹ ਇੱਕ ਡਿਸੀਜਨ ਲੈਂਦੇ ਨੇ ਦੋਨੋਂ ਇਕੱਠਿਆਂ ਰਹਿਣ ਦਾ। ਇਸ ਦੇ ਚੱਲਦੇ ਹੀ ਇੱਕ ਸਾਲ ਪਹਿਲਾਂ ਜੋ ਪੁਸ਼ਪਾ ਹੁੰਦੀ ਹੈ ਉਹ ਆਪਣੇ ਪਤੀ ਪੰਕਜ ਨੂੰ ਵੀ ਛੱਡ ਦਿੰਦੀ ਹੈ ਤੇ ਆਪਣੇ ਬੱਚਿਆਂ ਨੂੰ ਵੀ ਛੱਡ ਦਿੰਦੀ ਹੈ ਤੇ ਇਹ ਹਰਿਆਣਾ ਦੇ ਪਾਣੀਪਤ ਦੇ ਹਰਸਾਨਾ ਕਲਾਂ ਪਿੰਡ ਦੇ ਵਿੱਚ ਸੰਦੀਪ ਦੇ ਨਾਲ ਸ਼ਿਫਟ ਹੋ ਜਾਂਦੀ ਹੈ ਤੇ ਇੱਥੇ ਖੇਤਾਂ ਦੇ ਵਿੱਚ ਇਹ ਇੱਕ ਕਿਰਾਏ ਦਾ ਮਕਾਨ ਲੈ ਕੇ ਦੋਨੋਂ ਇਕੱਠੇ ਰਹਿਣ ਲੱਗਦੇ ਨੇ। ਇੱਥੇ ਹੁਣ ਦੋਨੇ ਇਕੱਠੇ ਇਹ ਕੰਟੈਂਟ ਕ੍ਰੀਏਸ਼ਨ ਦਾ, ਵੀਡੀਓ ਬਣਾਉਣ ਦਾ ਕੰਮ ਜਾਰੀ ਰੱਖਦੇ ਨੇ ਤੇ ਇਹਨਾਂ ਦਾ ਜੋ ਪਿਆਰ ਹੁੰਦਾ ਉਹ ਵੀ ਪ੍ਰਵਾਨ ਚੜ੍ਹ ਰਿਹਾ ਹੁੰਦਾ ਹੈ। ਕੁਝ ਮਹੀਨੇ ਹੋਰ ਬੀਤ ਜਾਂਦੇ ਨੇ ਤੇ ਦੇਖਦੇ ਹੀ ਦੇਖਦੇ ਇਹ ਜੋ ਪੁਸ਼ਪਾ ਤੇ ਸੰਦੀਪ ਸੀ ਦੋਨੋਂ ਇੰਨੇ ਜ਼ਿਆਦਾ ਨਜ਼ਦੀਕ ਆ ਜਾਂਦੇ ਨੇ ਕਿ ਇਹਨਾਂ ਨੂੰ ਸਾਰਿਆਂ ਦਾ ਡਰ ਖਤਮ ਹੋ ਜਾਂਦਾ ਆ। ਫਿਰ ਇਹ ਦੋਨੋਂ ਇਕੱਠੇ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਪਾਉਣ ਲੱਗਦੇ ਨੇ। ਇਹ ਇਕੱਠੇ ਘੁੰਮਦੇ ਫਿਰਦੇ ਨੇ, ਇਕੱਠੇ ਹੀ ਵੀਡੀਓ ਬਣਾਉਂਦੇ ਨੇ ਤੇ ਇਕੱਠੇ ਇੱਕ ਘਰ ਦੇ ਵਿੱਚ ਰਹਿੰਦੇ ਨੇ। ਇੱਥੇ ਜੋ ਪੁਸ਼ਪਾ ਦਾ ਹਸਬੈਂਡ ਪੰਕਜ ਹੁੰਦਾ ਆ, ਉਹਨੂੰ ਵੀ ਹੁਣ ਸਮਝ ਆ ਜਾਂਦੀ ਹੈ ਕਿ ਉਹਦੀ ਪਤਨੀ ਹੁਣ ਉਹਨੂੰ ਛੱਡ ਕੇ ਜਾ ਚੁੱਕੀ ਹੈ। ਉਹ ਹੁਣ ਉਹਦੇ ਨਾਲ ਗੱਲ ਕਰਨੀ ਬੰਦ ਕਰ ਦਿੰਦਾ, ਉਹਨੂੰ ਘਰ ਬੁਲਾਉਣਾ, ਫੋਰਸ ਕਰਨਾ ਬੰਦ ਕਰ ਦਿੰਦਾ। ਇਸ ਤਰ੍ਹਾਂ ਹੁਣ ਸਮਾਂ ਬੀਤਦਾ ਜਾਂਦਾ ਹੈ ਤੇ ਦੂਜੇ ਪਾਸੇ ਜੋ ਪੁਸ਼ਪਾ ਤੇ ਸੰਦੀਪ ਸੀ, ਇਹਨਾਂ ਦੀ ਸ਼ਾਇਦ ਪਲੈਨਿੰਗ ਇਹ ਸੀ ਕਿ ਦੋਨੇ ਵਿਆਹ ਕਰ ਲੈਣਗੇ, ਪਰ ਇਹਨਾਂ ਦੋਨਾਂ ਨੂੰ ਇਹ ਨਹੀਂ ਪਤਾ ਸੀ ਕਿ ਅਕਤੂਬਰ ਦੇ ਮਹੀਨੇ ਦੇ ਵਿੱਚ ਕੁਝ ਇਹੋ ਜਿਹਾ ਹੋ ਜੂ ਕਿ ਇਹਨਾਂ ਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਊ। ਸਮਾਂ ਨਿਕਲਦੇ ਹੋਏ ਚਾਰ ਅਕਤੂਬਰ ਦੋ ਹਜ਼ਾਰ ਪੱਚੀ ਆ ਜਾਂਦਾ ਹੈ, ਰਾਤ ਦੇ ਗਿਆਰਾਂ ਵੱਜ ਕੇ ਚਾਲੀ ਮਿੰਟ ਹੋਏ ਹੁੰਦੇ ਨੇ। ਤਾਂ ਜੋ ਸੰਦੀਪ ਹੁੰਦਾ ਆ, ਇਹ ਪੁਸ਼ਪਾ ਦੀ ਮਾਂ ਬਾਲਾ ਦੇਵੀ ਨੂੰ ਫੋਨ ਕਰਦਾ। ਇਹ ਉੱਥੇ ਬੁਰੀ ਤਰ੍ਹਾਂ ਰੋ ਰਿਹਾ ਹੁੰਦਾ ਆ। ਉੱਥੇ ਉਹਦੀ ਜੋ ਮਾਂ ਹੁੰਦੀ ਆ ਬਾਲਾ ਦੇਵੀ, ਮੂਹਰੇ ਉਹਨੂੰ ਰੋਣ ਦਾ ਕਾਰਨ ਪੁੱਛਦੀ ਹੈ ਤਾਂ ਸੰਦੀਪ ਅੱਗਿਓਂ ਬੋਲਦਾ ਆ ਕਿ ਸਾਡੀ ਦੋਨਾਂ ਦੀ ਛੋਟੀ ਜਿਹੀ ਬਹਿਸ ਹੋਈ ਸੀ ਤੇ ਬਹਿਸ ਤੋਂ ਬਾਅਦ ਮੈਂ ਘਰ ਤੋਂ ਬਾਹਰ ਚਲਿਆ ਗਿਆ ਸੀ।
ਪਰ ਜਦੋਂ ਮੈਂ ਵਾਪਸ ਘਰ ਦੇ ਵਿੱਚ ਐਂਟਰ ਹੋਇਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਜੋ ਪੁਸ਼ਪਾ ਆ ਉਹਨੇ ਆਪਣੀ ਜਾਨ ਦੇ ਦਿੱਤੀ ਹੈ। ਦੂਜੇ ਪਾਸੇ ਬਾਲਾ ਦੇਵੀ ਇਹ ਗੱਲ ਸੁਣ ਕੇ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਇਹ ਗੱਲ ਹਜਮ ਨਹੀਂ ਕਰ ਪਾ ਰਹੀ ਸੀ ਕਿ ਉਹਦੀ ਜੋ ਬੇਟੀ ਜੋ ਸੋਸ਼ਲ ਮੀਡੀਆ ਦੇ ਉੱਤੇ ਵਧੀਆ ਕੰਮ ਕਰ ਰਹੀ ਸੀ, ਉਹ ਕੰਟੈਂਟ ਕ੍ਰੀਏਟਰ ਸੀ, ਉਹਦੀ ਜ਼ਿੰਦਗੀ ਵਧੀਆ ਨਿਕਲ ਰਹੀ ਸੀ, ਉਹ ਇਸ ਤਰ੍ਹਾਂ ਦਾ ਕਦਮ ਚੁੱਕ ਸਕਦੀ ਹੈ। ਉਹਨੂੰ ਇਹ ਗੱਲ ਹਜਮ ਨਹੀਂ ਆ ਰਹੀ ਹੁੰਦੀ। ਤਾਂ ਪੁਸ਼ਪਾ ਦੀ ਮਾਂ ਬਾਲਾ ਦੇਵੀ ਜਲਦੀ ਤੋਂ ਜਲਦੀ ਇਹਨਾਂ ਦੇ ਇਸ ਘਰ ਦੇ ਵਿੱਚ ਪਹੁੰਚਣਾ ਚਾਹੁੰਦੀ ਸੀ। ਵੈਸੇ ਬਾਲਾ ਦੇਵੀ ਜੋ ਸੀ ਇਹ ਪਾਣੀਪਤ ਦੇ ਰਿੰਦਨਾ ਦੀ ਰਹਿਣ ਵਾਲੀ ਸੀ, ਪਰ ਉਸ ਸਮੇਂ ਜਾਣੀ ਚਾਰ ਅਕਤੂਬਰ ਨੂੰ ਬਾਲਾ ਦੇਵੀ ਜੋ ਸੀ ਉਹ ਆਪਣੀ ਦੂਜੀ ਬੇਟੀ ਦੇ ਘਰ ਸੀ ਤੇ ਇਸ ਦੂਜੀ ਬੇਟੀ ਦਾ ਘਰ ਹੁੰਦਾ ਆ ਸ਼ਹਿਰ ਮਾਲਪੁਰ ਦੇ ਵਿੱਚ। ਪਰ ਜਿਵੇਂ ਨਾ ਕਿਵੇਂ ਉਹ ਇੰਤਜ਼ਾਮ ਕਰਦੇ ਨੇ ਤੇ ਦੂਸਰੇ ਦਿਨ ਜਾਣੀ ਕਿ ਪੰਜ ਅਕਤੂਬਰ ਨੂੰ ਸਵੇਰ ਦੇ ਤਿੰਨ ਵਜੇ ਉਹ ਹਰਸਾਨਾ ਕਲਾਂ ਉਸ ਘਰ ਦੇ ਵਿੱਚ ਪਹੁੰਚ ਜਾਂਦੇ ਨੇ ਜਿੱਥੇ ਪੁਸ਼ਪਾ ਰਹਿ ਰਹੀ ਹੁੰਦੀ ਹੈ। ਬਾਲਾ ਦੇਵੀ ਘਰ ਦੇ ਵਿੱਚ ਐਂਟਰ ਹੁੰਦੀ ਹੈ ਤਾਂ ਉਹ ਦੇਖਦੀ ਹੈ ਕਿ ਉਹਦੀ ਬੇਟੀ ਦੀ ਜੋ ਲਾਸ਼ ਹੁੰਦੀ ਹੈ ਉਹ ਫਰਸ਼ ਦੇ ਉੱਤੇ ਪਈ ਹੁੰਦੀ ਹੈ ਤੇ ਉਹਦੇ ਗਲੇ ਦੇ ਵਿੱਚ ਰੱਸੀ ਹੁੰਦੀ ਹੈ ਤੇ ਰੱਸੀ ਦਾ ਜੋ ਦੂਸਰਾ ਸਿਰਾ ਹੁੰਦਾ ਆ ਉਹ ਪੱਖੇ ਦੇ ਨਾਲ ਬੰਨਿਆ ਹੋਇਆ ਹੁੰਦਾ ਹੈ। ਹੁਣ ਇੱਥੇ ਚੀਜ਼ਾਂ ਜੋ ਸੀ ਬਹੁਤ ਭਿਆਨਕ ਹੋ ਚੁੱਕੀਆਂ ਸੀ। ਇਹ ਸਭ ਦੇਖ ਕੇ ਜੋ ਬਾਲਾ ਦੇਵੀ ਹੁੰਦੀ ਹੈ ਉਹ ਬਹੁਤ ਘਬਰਾ ਜਾਂਦੀ ਹੈ, ਪਰ ਫਿਰ ਵੀ ਉਹ ਆਪਣੇ ਆਪ ਨੂੰ ਸੰਭਾਲਦੀ ਹੈ ਤੇ ਉਹ ਤੁਰੰਤ ਹੀ ਪੁਲਿਸ ਨੂੰ ਕਾਲ ਕਰਦੇ ਨੇ। ਪੁਲਿਸ ਵੀ ਉੱਥੇ ਪਹੁੰਚ ਜਾਂਦੀ ਹੈ ਤੇ ਆਪਣੀ ਜਾਂਚ ਪੜਤਾਲ ਕਰਦੀ ਹੈ। ਪੁਲਿਸ ਵਾਲੇ ਆਪਣੀ ਜਾਂਚ ਪੜਤਾਲ ਕਰਦੇ ਨੇ, ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕੀਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਪੁਲਿਸ ਵਾਲੇ ਇਸ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੇ ਨੇ ਤੇ ਉਹਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਪਰ ਉੱਥੇ ਦੂਜੇ ਪਾਸੇ ਜੋ ਪੁਸ਼ਪਾ ਦੀ ਮਾਂ ਬਾਲਾ ਦੇਵੀ ਸੀ ਉਹ ਇਹ ਸਭ ਗੱਲਾਂ, ਇਹ ਸਭ ਚੀਜ਼ਾਂ ਹਜਮ ਨਹੀਂ ਕਰ ਪਾ ਰਹੀ ਸੀ, ਕਿਉਂਕਿ ਉਹਨੂੰ ਕੁਝ ਨਹੀਂ ਪਤਾ ਸੀ ਕਿ ਆਖਿਰਕਾਰ ਇਹਦੇ ਪਿੱਛੇ ਦੀ ਸੱਚਾਈ ਕੀ ਹੋ ਸਕਦੀ ਹੈ। ਇੱਥੇ ਇਕਲੌਤਾ ਇਨਸਾਨ ਸੰਦੀਪ ਸੀ ਜਿਹਨੂੰ ਸਾਰੀ ਸੱਚਾਈ ਬਾਰੇ ਪਤਾ ਸੀ। ਬਾਲਾ ਦੇਵੀ ਦਾ ਜੋ ਸ਼ੱਕ ਸੀ ਉਹ ਵੀ ਸੰਦੀਪ ਦੇ ਉੱਤੇ ਹੀ ਸੀ। ਉਹ ਸੋਚਦੇ ਸੀ ਕਿ ਆਖਿਰਕਾਰ ਇੱਥੇ ਕਿਹੜੀ ਗੱਲ ਹੋ ਸਕਦੀ ਹੈ ਕਿ ਉਹਨਾਂ ਦੀ ਬੇਟੀ ਨੂੰ ਇਹ ਕਦਮ ਚੱਕਣਾ ਪਿਆ। ਸੰਦੀਪ ਇਸ ਤਰ੍ਹਾਂ ਕਿਉਂ ਕਰ ਸਕਦਾ ਹੈ? ਉਹ ਤਾਂ ਵੈਸੇ ਹੀ ਆਪਣੀ ਖੁਸ਼ੀ ਦੇ ਨਾਲ ਪੁਸ਼ਪਾ ਦੇ ਨਾਲ ਰਹਿ ਰਿਹਾ ਸੀ ਤੇ ਸ਼ਾਇਦ ਥੋੜੇ ਹੀ ਸਮੇਂ ਦੇ ਵਿੱਚ ਇਹਨਾਂ ਦੋਨਾਂ ਦਾ ਵਿਆਹ ਵੀ ਹੋਣ ਵਾਲਾ ਸੀ। ਪਰ ਫਿਰ ਇੱਥੇ ਇਸ ਸਭ ਪਿੱਛੇ ਦਾ ਕਾਰਨ ਕੀ ਹੋ ਸਕਦਾ ਹੈ? ਹੁਣ ਇੱਕ ਪਾਸੇ ਜੋ ਪੁਸ਼ਪਾ ਦੀ ਬਾਡੀ ਹੁੰਦੀ ਹੈ ਉਹਦਾ ਪੋਸਟਮਾਰਟਮ ਚੱਲ ਰਿਹਾ ਹੁੰਦਾ ਹੈ ਤੇ ਦੂਜੇ ਪਾਸੇ ਉਹਦੀ ਮਾਂ ਬਾਲਾ ਦੇਵੀ ਸੋਨੀਪਤ ਦੇ ਸਦਰ ਪੁਲਿਸ ਸਟੇਸ਼ਨ ਪਹੁੰਚਦੀ ਹੈ ਤੇ ਉੱਥੇ ਉਹ ਇੱਕ ਐਫ ਆਈ ਆਰ ਦਰਜ ਕਰਵਾਉਂਦੀ ਹੈ ਤੇ ਇਹ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਸੰਦੀਪ ਦੇ ਖਿਲਾਫ, ਕਿਉਂਕਿ ਪੁਸ਼ਪਾ ਦੀ ਮਾਂ ਬਾਲਾ ਦੇਵੀ ਨੂੰ ਇਹ ਸ਼ੱਕ ਸੀ ਕਿ ਜੋ ਵੀ ਕੁਝ ਇਹ ਹੋਇਆ ਆ ਇਹ ਸੰਦੀਪ ਨੇ ਕੀਤਾ ਹੈ। ਬਾਲਾ ਦੇਵੀ ਦੇ ਪੁਲਿਸ ਵਾਲਿਆਂ ਨੂੰ ਇਹ ਦੱਸਣ ਤੇ ਪੁਲਿਸ ਵਾਲੇ ਵੀ ਇਸ ਐਂਗਲ ਤੋਂ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੰਦੇ ਨੇ। ਉਹਨਾਂ ਨੂੰ ਵੀ ਇਹੀ ਲੱਗਦਾ ਹੁੰਦਾ ਆ ਕਿ ਜੋ ਸੰਦੀਪ ਹੈ ਉਹਨੇ ਹੀ ਇਹ ਸਭ ਕੀਤਾ ਹੋਊਗਾ। ਇਸ ਤੋਂ ਬਾਅਦ ਸੰਦੀਪ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਤੇ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਜੋ ਸੰਦੀਪ ਹੁੰਦਾ ਆ ਉਹ ਇੱਧਰ ਉੱਧਰ ਦੀਆਂ ਗੱਲਾਂ ਮਾਰਦਾ ਰਹਿੰਦਾ, ਉਹ ਕੁਝ ਨਹੀਂ ਦੱਸਦਾ। ਉਹ ਪੁਲਿਸ ਵਾਲਿਆਂ ਨੂੰ ਵੀ ਉਹੀ ਸਟੋਰੀ ਦੱਸਦਾ ਰਹਿੰਦਾ ਆ ਕਿ ਉਹਨਾਂ ਦੇ ਵਿੱਚ ਥੋੜਾ ਝਗੜਾ ਹੋ ਗਿਆ ਸੀ ਤੇ ਉਹ ਘਰ ਤੋਂ ਬਾਹਰ ਚਲਿਆ ਗਿਆ ਸੀ ਤੇ ਜਦੋਂ ਉਹਨੇ ਵਾਪਸ ਘਰ ਆ ਕੇ ਦੇਖਿਆ ਤਾਂ ਪੁਸ਼ਪਾ ਨੇ ਆਪਣੀ ਜਾਨ ਦੇ ਦਿੱਤੀ ਸੀ। ਤੇ ਫਿਰ ਇਸੇ ਦੇ ਚੱਲਦੇ ਪੁਲਿਸ ਵਾਲੇ ਜਦੋਂ ਸਖਤੀ ਦੇ ਨਾਲ ਸੰਦੀਪ ਤੋਂ ਪੁੱਛਗਿੱਛ ਕਰਦੇ ਨੇ ਤਾਂ ਫਿਰ ਸੰਦੀਪ ਉੱਥੇ ਟੁੱਟ ਜਾਂਦਾ ਤੇ ਸਾਰੀ ਕਹਾਣੀ ਦੱਸ ਦਿੰਦਾ। ਸੰਦੀਪ ਦੱਸਦਾ ਆ ਕਿ ਉਹ ਇੱਥੇ ਇਸ ਘਰ ਦੇ ਵਿੱਚ ਸ਼ਿਫਟ ਸਿਰਫ ਕੰਟੈਂਟ ਕ੍ਰੀਏਸ਼ਨ ਦੇ ਵਾਸਤੇ ਹੋਏ ਸੀ। ਦੇਖਦੇ ਹੀ ਦੇਖਦੇ ਉਹਨਾਂ ਦੀ ਗੂੜ੍ਹੀ ਦੋਸਤੀ ਹੋ ਜਾਂਦੀ ਹੈ, ਇੱਕ ਦੂਜੇ ਦੇ ਉਹ ਕਰੀਬ ਆ ਜਾਂਦੇ ਨੇ। ਉਹ ਦੱਸਦਾ ਆ ਕਿ ਅਸੀਂ ਹੌਲੀ-ਹੌਲੀ ਰਿਲੇਸ਼ਨ ਦੇ ਵਿੱਚ ਤਾਂ ਆ ਗਏ ਸੀ, ਪਰ ਮੈਂ ਕਿਸੇ ਵੀ ਹਾਲਤ ਦੇ ਵਿੱਚ ਪੁਸ਼ਪਾ ਦੇ ਨਾਲ ਵਿਆਹ ਨਹੀਂ ਕਰਨਾ ਚਾਹੁੰਦਾ ਸੀ। ਸੰਦੀਪ ਇੱਕ ਪਾਸੇ ਕੁਆਰਾ ਸੀ ਤੇ ਜੋ ਪੁਸ਼ਪਾ ਸੀ ਉਹ ਪਹਿਲਾਂ ਹੀ ਵਿਆਹੀ ਹੋਈ ਸੀ ਤੇ ਉਹ ਦੋ ਬੱਚਿਆਂ ਦੀ ਮਾਂ ਸੀ। ਸੰਦੀਪ ਦੇ ਲਈ ਹੋਰ ਬਹੁਤ ਆਪਸ਼ਨ ਸੀ। ਸੰਦੀਪ ਸਿਰਫ ਫਿਜ਼ੀਕਲ ਰਿਲੇਸ਼ਨ ਬਣਾਉਣ ਵਾਸਤੇ ਪੁਸ਼ਪਾ ਦੇ ਨਾਲ ਸੀ, ਉਹ ਆਪਣਾ ਟਾਈਮ ਪਾਸ ਕਰ ਰਿਹਾ ਸੀ ਤੇ ਜਦੋਂ ਵੀ ਉਹਨੂੰ ਸਮਾਂ ਮਿਲਦਾ ਉਹ ਪੁਸ਼ਪਾ ਨੂੰ ਧੋਖਾ ਦੇਣ ਵਾਲਾ ਸੀ ਤੇ ਫਿਰ ਅੱਗੇ ਜਾ ਕੇ ਆਪਣਾ ਉਹ ਵਿਆਹ ਕਰਵਾਉਣ ਵਾਲਾ ਸੀ। ਪਰ ਇਸ ਸਮੇਂ ਦਰਮਿਆਨ ਜਾਣੀ ਕਿ ਅਕਤੂਬਰ ਦੇ ਮਹੀਨੇ ਜੋ ਪੁਸ਼ਪਾ ਸੀ ਉਹਨੇ ਬਹੁਤ ਹੀ ਜ਼ਿਆਦਾ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੱਤਾ ਸੀ ਸੰਦੀਪ ਦੇ ਉੱਤੇ ਕਿ ਉਹ ਉਹਦੇ ਨਾਲ ਵਿਆਹ ਕਰਵਾਵੇ। ਜੇ ਉਹ ਉਹਦੇ ਨਾਲ ਵਿਆਹ ਨਹੀਂ ਕਰਾਊਗਾ ਤਾਂ ਫਿਰ ਉਹ ਲੀਗਲ ਐਕਸ਼ਨ ਲਊਗੀ, ਕਿਉਂਕਿ ਸ਼ਾਇਦ ਜੋ ਸੰਦੀਪ ਸੀ ਇਹਨੇ ਕਿਤੇ ਨਾ ਕਿਤੇ ਪੁਸ਼ਪਾ ਨੂੰ ਵਿਆਹ ਦੇ ਝੂਠੇ ਲਾਰੇ ਲਾਏ ਹੋਣੇ ਨੇ ਤੇ ਇਹ ਕਹਿ ਕੇ ਉਹਦੇ ਨਾਲ ਸਰੀਰਕ ਸੰਬੰਧ ਬਣਾਏ ਹੋਣੇ ਨੇ ਕਿ ਅੱਗੇ ਜਾ ਕੇ ਆਪਾਂ ਵਿਆਹ ਕਰ ਲਾਂਗੇ ਤੇ ਕੱਲ੍ਹ ਨੂੰ ਆਪਾਂ ਚੰਗੇ ਕੰਟੈਂਟ ਕ੍ਰੀਏਟਰ ਬਣ ਜਾਵਾਂਗੇ ਤੇ ਸਾਡੀ ਜੋ ਜ਼ਿੰਦਗੀ ਹੈ ਇਹ ਬਹੁਤ ਵਧੀਆ ਲੰਘੂਗੀ। ਪਰ ਸ਼ਾਇਦ ਜੋ ਇਹ ਸੰਦੀਪ ਸੀ ਇੱਕ ਸਮੇਂ ਤੇ ਆ ਕੇ ਆਪਣੇ ਕੀਤੇ ਵਾਅਦਿਆਂ ਤੋਂ ਪਿੱਛੇ ਹਟ ਰਿਹਾ ਸੀ ਤੇ ਇਹ ਸਭ ਪੁਸ਼ਪਾ ਨੂੰ ਵੀ ਦਿਖ ਰਿਹਾ ਸੀ। ਇਹਨਾਂ ਦੀ ਇਹ ਗੱਲ ਨੂੰ ਲੈ ਕੇ ਹਮੇਸ਼ਾ ਬਹਿਸ ਹੁੰਦੀ ਸੀ ਤੇ ਚਾਰ ਅਕਤੂਬਰ ਦੀ ਰਾਤ ਨੂੰ ਵੀ ਇਹਨਾਂ ਦੋਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹਿਸ ਹੋਈ ਸੀ ਤੇ ਇਸ ਗੱਲ ਦੇ ਉੱਤੇ ਜੋ ਸੰਦੀਪ ਸੀ ਉਹਨੂੰ ਬਹੁਤ ਹੀ ਜ਼ਿਆਦਾ ਗੁੱਸਾ ਆ ਜਾਂਦਾ ਹੈ। ਕਿਤੇ ਨਾ ਕਿਤੇ ਜੋ ਸੰਦੀਪ ਸੀ ਇਹ ਸਮਝ ਗਿਆ ਸੀ ਕਿ ਜੋ ਪੁਸ਼ਪਾ ਆ ਉਹ ਹੁਣ ਪਿੱਛੇ ਹਟਣ ਵਾਲੀ ਨਹੀਂ, ਉਹ ਉਹਦੇ ਖਿਲਾਫ ਲੀਗਲ ਐਕਸ਼ਨ ਵੀ ਲੈ ਸਕਦੀ ਹੈ। ਤਾਂ ਇਸੇ ਗੱਲ ਨੂੰ ਲੈ ਕੇ ਜੋ ਸੰਦੀਪ ਸੀ ਇਹਨੇ ਇਹ ਭਿਆਨਕ ਕਦਮ ਚੱਕਿਆ ਤੇ ਸੰਦੀਪ ਨੇ ਦੇਖਦੇ ਹੀ ਦੇਖਦੇ ਇੱਕ ਰੱਸੀ ਦੇ ਨਾਲ ਪੁਸ਼ਪਾ ਦਾ ਗਲਾ ਘੁੱਟ ਦਿੱਤਾ ਤੇ ਉਸ ਤੋਂ ਬਾਅਦ ਇਸਨੇ ਆਰਾਮ ਨਾਲ ਬੈਠ ਕੇ ਇਹ ਕਹਾਣੀ ਤਿਆਰ ਕੀਤੀ। ਤੇ ਜਦੋਂ ਇਹਨੂੰ ਇਹ ਲੱਗਿਆ ਕਿ ਹੁਣ ਇਹ ਕਹਾਣੀ ਤੇ ਸਾਰੇ ਯਕੀਨ ਕਰ ਲੈਣਗੇ ਤਾਂ ਫਿਰ ਇਹਨੇ ਪੁਸ਼ਪਾ ਦੀ ਮਾਂ ਬਾਲਾ ਦੇਵੀ ਨੂੰ ਫੋਨ ਕਰਕੇ ਇਸ ਸਭ ਬਾਰੇ ਦੱਸਿਆ। ਪਰ ਉਧਰ ਜੋ ਪੁਸ਼ਪਾ ਦੀ ਮਾਂ ਸੀ ਉਹ ਸਮਝ ਗਈ ਸੀ ਕਿ ਉਹਨਾਂ ਦੀ ਜੋ ਬੇਟੀ ਹੈ ਉਹ ਇਸ ਤਰ੍ਹਾਂ ਦਾ ਕਦਮ ਨਹੀਂ ਚੱਕ ਸਕਦੀ, ਉਹ ਬਹੁਤ ਹੀ ਜ਼ਿੰਦਾ ਦਿਲ ਇਨਸਾਨ ਸੀ। ਤੇ ਕਿਤੇ ਨਾ ਕਿਤੇ ਜੋ ਉਸ ਮਾਂ ਦਾ ਸ਼ੱਕ ਹੁੰਦਾ ਆ ਉਹੀ ਸੱਚਾਈ ਹੁੰਦੀ ਹੈ ਤੇ ਇਹ ਜੋ ਸੰਦੀਪ ਹੁੰਦਾ ਆ ਇਹ ਫੜਿਆ ਜਾਂਦਾ। ਇਹ ਸਾਰੀ ਕਹਾਣੀ ਸੰਦੀਪ ਆਪਣੇ ਮੂੰਹੋਂ ਦੱਸ ਰਿਹਾ ਹੁੰਦਾ ਆ ਤੇ ਇਸ ਤੋਂ ਬਾਅਦ ਇਸ ਦੇ ਉੱਤੇ ਵੱਖ-ਵੱਖ ਧਾਰਾਵਾਂ ਲਗਾ ਕੇ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਤੇ ਬਾਕੀ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਅਦਾਲਤ ਦੇ ਵੱਲੋਂ ਸੰਦੀਪ ਨੂੰ ਕਿਹੜੀ ਸਜ਼ਾ ਸੁਣਾਈ ਜਾਂਦੀ ਹੈ। ਸੋਸ਼ਲ ਮੀਡੀਆ ਦੇ ਉੱਤੇ ਆਉਣਾ ਕੋਈ ਮਾੜੀ ਗੱਲ ਨਹੀਂ, ਪਰ ਇਹਦੇ ਉੱਤੇ ਆ ਕੇ ਇਹਦਾ ਇੰਨਾ ਜ਼ਿਆਦਾ ਖੁਮਾਰ ਤੁਹਾਡੇ ਦਿਮਾਗ ਨੂੰ ਚੜ੍ਹ ਜਾਣਾ ਕਿ ਤੁਸੀਂ ਆਪਣੇ ਪਰਿਵਾਰ ਨੂੰ ਵੀ ਭੁੱਲ ਜਾਓ, ਪਰ ਇਹ ਗਲਤ ਹੈ। ਜੋ ਪੁਸ਼ਪਾ ਸੀ ਉਹ ਵੀ ਆਪਣੇ ਪਰਿਵਾਰ ਦੇ ਨਾਲ, ਆਪਣੇ ਬੱਚਿਆਂ ਤੇ ਪਤੀ ਦੇ ਨਾਲ ਵਧੀਆ ਰਹਿ ਰਹੀ ਸੀ, ਪਰ ਸੋਸ਼ਲ ਮੀਡੀਆ ਦਾ ਖੁਮਾਰ ਉਹਦੇ ਦਿਮਾਗ ਨੂੰ ਇੰਨਾ ਜ਼ਿਆਦਾ ਚੜ੍ਹ ਗਿਆ ਕਿ ਉਹ ਆਪਣੇ ਪਰਿਵਾਰ ਨੂੰ ਹੀ ਭੁੱਲ ਗਈ, ਆਪਣੇ ਬੱਚਿਆਂ ਨੂੰ ਹੀ ਭੁੱਲ ਗਈ। ਤੇ ਦੂਜੇ ਪਾਸੇ ਜਿਹੜੇ ਬੰਦੇ ਦੇ ਨਾਲ ਆ ਕੇ ਉਹ ਰਹਿਣ ਲੱਗੀ ਸੀ ਆਪਣੇ ਪਰਿਵਾਰ ਨੂੰ ਛੱਡ ਕੇ, ਉੱਥੇ ਉਹਨੂੰ ਜੀਣਾ ਹੀ ਨਹੀਂ ਮਿਲਿਆ। ਤਾਂ ਦੋਸਤੋ, ਇਸ ਘਟਨਾ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਦੱਸ ਸਕਦੇ ਹੋ। ਉਮੀਦ ਕਰਦਾ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।